ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚੇ ਬੱਬੂ ਕੋਲੇ, kartar ਕੰਬਾਈਨ ਦੀ ਰਿਪੇਅਰ ਚੱਲ ਰਹੀ ਆ। ਦੇਖੋ ਕਿ ਕਿਵੇਂ ਕਿਵੇਂ ਕਿ ਦੂਜਾ ਸਮਾਨ ਕੱਢ ਰਿਹਾ ਬਾਈ ਹੋਰੀਂ, ਤੇ ਮਤਲਬ ਜਲਦੀ ਜਾਣ ਦੀ ਤਿਆਰੀ 'ਚ ਨੇ। ਇਹ ਜਾ ਰਿਹਾ ਬੱਬੂ ਹੀ ਨਾਭੇ, ਤੇ ਆਪਾਂ ਨੂੰ ਇਹਨੇ ਦੱਸਿਆ ਨਹੀਂ ਕਿ ਮੈਂ ਵੀ ਜਾਣਾ ਕਿ ਮੈਨੂੰ ਵੀ, ਕੋਈ ਗੱਲ ਨਹੀਂ ਇਹਨੇ ਦੱਸੀ ਮੈਨੂੰ ਕਿ ਜਾਣਾ। ਹੁਣ ਜਾਣਾ ਜੀ ਆਪਾਂ ਇਸ ਤੋਂ ਬਾਅਦ ਫਿਰ 2-4 ਦਿਨ ਨੂੰ, ਫਿਰ ਆਪਾਂ ਵੀ ਨਹੀਂ ਦੱਸਣਾ ਇਹਨੂੰ।
2-4 ਦਿਨ ਕੀ, ਅੱਜ ਹੀ ਜਾਣਾ ਤੂੰ।
ਅੱਜ ਹੀ ਜਾਣਾ ਕਿ?
ਕਿੰਨੇ?
ਅੱਜ ਹੀ, ਅੱਜ ਹੀ।
ਕਿੰਨੇ?
ਤੈਨੂੰ।
ਮੈਂ ਅੱਜ ਕਿੰਨੇ ਜਾਣਾ?
ਆ ਗੱਡੀ ਮਗਰ ਚੱਲੀ ਹੈ, ਮੈਂ ਵੀ ਜਾਣਾ ਅੱਜ ਮਗਰ।
ਕਿੰਨੇ? ਅੱਜ ਨਹੀਂ ਜਾਣਾ, ਫਿਰ ਮੈਂ ਕੱਲ੍ਹ ਨੂੰ ਜਾਵਾਂਗਾ।
ਨਹੀਂ, ਨਹੀਂ, ਅੱਜ ਹੀ ਜਾਣਾ।
ਉਹ ਅੱਜ ਤੇ ਰੈਸਟ ਕਰਨੇ ਆ।
ਚੱਲ ਤੂੰ ਆਦਾ ਕੰਮ ਚਲਾ, ਅੱਜ ਹੀ।
ਤੇ ਆ ਦੇਖੋ ਜੀ, ਆਪਾਂ ਇਹਨਾਂ ਪੁੱਛਦੇ ਵੀ ਕੀ ਕੀ ਇਹਦਾ ਤੁਸੀਂ ਬਦਲਣਾ ਚਾਹੁੰਦੇ ਹੋ, ਕੀ ਕੀ ਕੰਬਾਈਨ ਦਾ ਵੀ, ਯਾਨੀ ਕਿ ਕੋਈ ਜਿੱਦਾਂ ਰਿਪੇਅਰ, ਕਿਉਂਕਿ ਕਹਿੰਦੇ ਆ ਜੇ ਪਹਿਲੀ ਵਾਰ ਕੰਬਾਈਨ ਜਿੱਦਾਂ ਚਲਾਉਣੀ ਆ, ਰਿਪੇਅਰ ਵਗੈਰਾ ਕਰਨੀ, ਕਹਿੰਦੇ ਏਜੰਸੀ ਵਾਲੇ ਕਰਕੇ ਜਾਂਦੇ ਆ। ਤੇ ਗੱਲ ਇਹ ਵੀ ਇੰਨੀ ਦੂਰ ਮਸ਼ੀਨ ਲਿਜਾਣ ਦਾ ਕੋਈ ਫਾਇਦਾ ਨਹੀਂ, ਉੱਦਾਂ ਇੰਨਾ ਸਮਾਨ ਹੀ ਬਾਹਰ ਕੱਢਤਾ ਕਿ ਆਪਾਂ ਇਹੀ ਕਰਵਾ ਲਿਆ, ਨਾਲੇ ਕੁਛ ਹੋਰ ਵੀ ਇਹਨਾਂ ਲਿਆਉਣਾ ਸਮਾਨ। ਬਾਕੀ ਇਹਨਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਬੱਬੂ ਵੀਰ, ਸਤਿ ਸ੍ਰੀ ਅਕਾਲ ਬੁਲਾ ਪਹਿਲੇ ਤਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਇੱਧਰ ਨੂੰ ਆਇਆ ਮਾੜਾ, ਇੱਥੇ ਹੀ ਫੋਟੋ ਸਹੀ ਆਉਂਦਾ, ਇੱਧਰ ਨੂੰ ਅੱਗੋਂ ਫਿਰ ਧੁੰਦ ਹੀ ਪੈਂਦੀ, ਪਤਾ ਨਹੀਂ ਕੀ ਗੱਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੱਟੀ ਆ ਜੇ ਤਾਂ ਮੇਲੇ ਤੇ ਚੱਲਿਆ ਕਿਤੇ।
ਸਭ ਤੋਂ ਪਹਿਲਾਂ ਤੈਨੂੰ ਵਧਾਈਆਂ ਆਈਫੋਨ ਦੀਆਂ ਬਈ।
ਅੱਛਾ, ਆਈਫੋਨ ਦੀਆਂ।
ਹਾਂ।
ਆਈਫੋਨ ਜੀ ਆਪਾਂ ਨਵਾਂ ਲਿਆਂਦਾ ਜੀ।
ਹਾਂ।
15 ਪ੍ਰੋ ਜਿਹੜਾ ਫੋਨ ਹੁੰਦਾ, ਉਹ ਲਿਆਂਦਾ ਜੀ ਨਵਾਂ ਆਪਾਂ।
ਮੁਬਾਰਕਾਂ ਬਾਈ।
ਤੇ ਬਾਕੀ ਤੂੰ ਕਦੋਂ ਜਾ ਰਿਹਾ ਨਾਭੇ ਦੇ, ਕਿੰਨੀ ਤਰੀਕ ਨੂੰ ਜਾ ਰਿਹਾ?
ਤਿਆਰੀ ਹੈ ਹੁਣ।
ਅੱਜ ਹੀ?
ਅੱਜ ਹੀ।
ਇੰਨੀ ਜਲਦੀ?
ਅੱਜ ਕਿੰਨੀ ਤਰੀਕ ਹੈ?
ਮਾੜਾ ਦੱਸ ਤਾਂ ਦਿੰਦਾ ਮੈਨੂੰ।
17 ਹੈ।
15 ਜੁਲਾਈ।
16।
ਹਾਂ ਬੱਬੂ, ਤੇ ਉੱਥੋਂ ਕੁਛ ਹੋਰ ਵੀ ਸਮਾਨ ਲਿਆਉਣਾ ਕਿ ਕੱਲਾ ਇਹਦਾ ਰਿਪੇਅਰ ਬਾਰੇ ਹੀ ਸਮਾਨ ਲੈ ਕੇ ਜਾ ਰਿਹਾ?
ਨਹੀਂ, ਹੋਰ ਵੀ ਲੈ ਕੇ ਆਵਾਂਗੇ ਆਪਾਂ ਦੂਸਰੇ ਤੋਂ, ਢੀਂਗੇ ਵਾਲੇ ਤੋਂ।
ਕੀ ਲੈ ਕੇ ਆਉਣਾ ਉੱਥੋਂ?
ਸਟਾਪ ਵਾਕਰ ਵਗੈਰਾ, ਕਰੈਂਕਾਂ, ਬੈਰਿੰਗ।
ਹੋਰ?
ਹੋਰ ਕੋਈ ਨਿੱਕ ਸੁੱਕ।
ਤੇ ਇਹਦਾ kartar ਦਾ ਲੈ ਕੇ ਆਉਣਾ?
kartar ਦਾ ਤਾਂ ਵਿੱਚ ਬਦਲ ਕੇ ਲੈਣਾ ਥ੍ਰੈਸ਼ਰ।
ਥ੍ਰੈਸ਼ਰ ਤੇ ਟਾਇਰ ਟੂਰ ਵਗੈਰਾ ਕਹਿੰਦੇ ਤੁਸੀਂ ਰਿਮ ਵੀ ਲਿਆਉਣਾ ਕੋਈ ਸਟਿੱਪਣੀ ਵਾਸਤੇ।
ਹਾਂ, ਰਿਮ ਵੀ ਇੱਕ ਲੈਣਾ।
ਸਟਿੱਪਣੀ ਵਾਸਤੇ ਲੈਣਾ?
ਹਾਂ ਹਾਂ, ਸਟਿੱਪਣੀ ਵਾਸਤੇ।
ਕਿੱਥੋਂ ਲੈ ਕੇ ਆਉਣਾ ਉਹ?
ਉੱਥੋਂ ਹੀ ਆਪਣੇ ਪਟਿਆਲੋਂ ਹੀ।
ਕਿੰਨਾਂ ਕੋਲੋਂ?
ਨਾਭੇ, ਨਾਭੇ ਢੀਂਗੇ ਵਾਲੇ ਕੋਲੋਂ।
ਅੱਛਾ। ਤੇ ਇਹਦਾ ਹੁਣ ਕੀ ਕੀ ਲੈ ਕੇ ਜਾ ਰਹੇ ਤੁਸੀਂ ਏਜੰਸੀ 'ਚ, ਕਿਉਂ ਜਾ ਰਹੇ ਹੋ ਲੈ ਕੇ ਵੀ, ਯਾਨੀ ਕਿ ਜਿੱਦਾਂ ਕਿ ਕਹਿੰਦੇ ਆ ਕਿ ਪਹਿਲੇ ਸਾਲ ਗਰੰਟੀ ਹੁੰਦੀ ਹੈ ਕੰਬਾਈਨ ਦੀ।
ਹਾਂ ਹਾਂ, ਗਰੰਟੀ।
ਤੇ ਮਸ਼ੀਨ ਕਈ ਬੰਦੇ ਲੈ ਕੇ ਜਾਂਦੇ ਹੁੰਦੇ ਉੱਥੇ, ਕੰਬਾਈਨ ਲੈ ਕੇ ਚਲੇ ਜਾਂਦੇ ਆ ਇੰਨੀ ਦੂਰ, ਤੇ ਤੁਸੀਂ ਕਿਉਂ ਲੈ ਕੇ ਜਾ ਰਹੇ ਹੋ?
ਇੰਨਾ ਵੱਡਾ ਸੰਦ ਕੀ ਲੈ ਕੇ ਜਾਣਾ ਉੱਥੇ, ਆਪਣਾ ਇੰਨਾ ਕੰਮ ਹੀ ਨਹੀਂ ਗਾ ਤੇ ਬਸ ਕੱਲਾ ਥ੍ਰੈਸ਼ਰ ਦਾ ਤੇ ਬਾਸਕਟ ਹੀ ਆ।
ਤੇ ਬਾਸਕਟ ਫਿਰ, ਇਹ ਥ੍ਰੈਸ਼ਰ ਫਿਰ ਉੱਥੋਂ ਕੀ ਕਰਾ ਕੇ ਲੈਣਾ ਹੁੰਦਾ?
ਚੇਂਜ ਕਰਵਾ ਕੇ ਲਿਆਵਾਂਗੇ ਨਵਾਂ।
ਅੱਛਾ, ਵੀ ਹਰੇਕ ਸੇ ਨਵਾਂ ਹੀ ਪਾ, ਵੀ ਉਹਨਾਂ ਨਵਾਂ ਕਹਿੰਦੇ ਵੀ ਨਵਾਂ ਲੈ ਲਿਆ ਜੀ ਤੁਸੀਂ।
ਸਾਲ ਤੱਕ ਯਾਰ ਕੋਈ ਵੀ ਚੀਜ਼ ਆਪਾਂ ਬਦਲ ਸਕਦੇ।
ਅੱਛਾ ਅੱਛਾ, ਵੀ ਯਾਨੀ ਕਿ ਉਦਾਂ ਹੀ ਵੀ ਰਿਪੇਅਰਿੰਗ ਵਗੈਰਾ ਜਿਵੇਂ ਵੀ ਕਹਿੰਦੇ ਆ ਕਿ।
ਉਹ ਕਹਿੰਦੇ ਸੀ ਇੱਥੇ ਬਦਲ ਜਾਂਦੇ ਆ।
ਅੱਛਾ।
ਤੇ ਅਸੀਂ ਕਿਹਾ ਲੈ, ਆਉਣ ਦੀ ਲੋੜ ਹੀ ਨਹੀਂ।
ਹਾਂ, ਇਹ ਤਾਂ ਹੈ। ਤੇ ਮਸ਼ੀਨ ਦਾ ਵਿੱਚੋਂ ਆਪਾਂ ਗਏ ਵੇਖੀ, ਵਿੱਚੋਂ ਕਿੰਨਾ ਕੁ ਹੁੰਦਾ ਵਿੱਚੋਂ? ਤੇ ਯਾਰ ਇਹ ਕਿੰਨਾ 56 ਇੰਚ ਹੁੰਦਾ, ਕਿੰਨਾ ਹੁੰਦਾ ਇਹਦੇ ਵਿੱਚੋਂ?
ਇਹਦਾ 51 ਇੰਚ।
ਇਹਦਾ ਵੀ 51 ਹੁੰਦਾ?
ਹਾਂ, ਚੌੜਾਈ 51 ਇੰਚ।
ਤੇ ਇਹ ਕਦੋਂ ਫਿਰ ਜਾ ਰਹੇ ਬਾਹਰ ਮੂੰਗੀ ਦੇ?
ਮੂੰਗੀ ਚੱਲੇ ਬਸ ਨੌਵੇਂ ਮਹੀਨੇ ਚ।
ਤੇ ਹੁਣ ਉਹਦੀ ਨੌਲੇਜ ਕੋਈ ਦੇਣੀ ਹੈ ਜਾਣਕਾਰੀ ਕਿ ਨਹੀਂ?
ਹਾਂ। ਲਓ ਲਓ ਨੌਲੇਜ।
ਇੱਧਰ ਆ ਮਾੜਾ ਜਿਹਾ। ਇਹਦੇ ਬਾਰੇ ਬਾਈ ਜੀ ਜਾਣਕਾਰੀ ਦੇਣਗੇ ਬੱਬੂ ਹੋਰੀਂ।
ਇਹ ਆਪਾਂ ਕਰਨੇ ਮੋਡੀਫਾਈ।
ਕੱਪੀ ਕੱਪੀ ਚਾਹ ਨਾ ਹੋ ਜਾਏ ਕਿਤੇ।
ਪੀ ਲਓ, ਪੀ ਲਓ, ਚਾਹ ਪੀ ਲਓ। ਕੱਪੀ ਕੱਪੀ ਚਾਹ।
ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਕੀ ਕਹਿਣਾ ਚਾਹੁੰਦਾ, ਮੈਂ ਕਹਿਣ ਲੱਗਾ ਵੀ ਥ੍ਰੈਸ਼ਰ ਇਹਦਾ ਹੋ ਗਿਆ ਸੀ ਐਕਸੀਡੈਂਟ ਕਰਤਾਰ ਦਾ। ਉਹ ਵਿੱਚ ਨਾ ਫੱਟੀ ਖੁੱਲ ਕੇ ਤੇ ਥ੍ਰੈਸ਼ਰ ਦੀ ਫੱਟੀ ਖੁੱਲ ਗਈ, ਵਿੱਚ ਫਸ ਗਈ ਸੀਗੀ।
ਅੱਛਾ।
ਤੇ ਉਹਦੇ ਕਰਕੇ ਵਾਸਕਟ ਵਿੰਗੀ ਹੋ ਗਈ, ਥ੍ਰੈਸ਼ਰ ਹੀ ਵਿੰਗਾ ਹੋ ਗਿਆ ਤੇ ਪੱਤੀਆਂ ਪੁੱਤੀਆਂ ਸਾਰਾ ਕੁਝ ਵਿੰਗਾ ਹੋ ਗਿਆ ਸੀਗਾ।
ਅੱਛਾ।
ਉਹ ਐਕਸੀਡੈਂਟ ਦੇ ਕਾਰਨ ਕਈ ਨੁਕਸਾਨ ਆ, ਤਾਂ ਕਰਕੇ ਸਮਾਨ ਲੈ ਕੇ।
ਤੇ ਪੌੜੀ ਬਾਰੇ ਕੁਝ ਕਹੋ ਜੀ ਉਹਨਾਂ ਨੂੰ ਜਾ ਕੇ ਤੁਸੀਂ।
ਪੌੜੀ ਬਾਰੇ ਬੋਲਾਂਗੇ ਹੁਣ, ਦੱਸਾਂਗੇ ਕੋਈ ਨਾ ਕੋਈ ਗੱਲਬਾਤ।
ਅੱਛਾ, ਵੀ ਇਹਦਾ ਫਿਰ ਜਾਣੀ ਕਿ ਇਹਦਾ ਮਤਲਬ ਮੈਨੂੰ ਵੀ ਜਾਣਾ ਪਊਗਾ ਨਾਲ, ਹਨਾ?
ਚੱਲਾਂਗੇ ਕਿ।
ਕਦੋਂ ਜਾਣਾ?
ਅੱਜ।
ਅੱਜ ਨਹੀਂ, ਕੱਲ੍ਹ ਨੂੰ ਚੱਲੀਏ। ਨਹੀਂ, ਅੱਜ।
ਦਾ ਰਾੜਾ ਲੈ।
ਮੈਂ ਫਿਰ ਬੱਸ ਟ੍ਰੇਨ ਟਰੂਨ ਤੇ ਆ ਜਾਣਾ, ਤੁਸੀਂ ਅੱਜ ਚਲੇ ਜਾਓ।
ਗੱਡੀ ਆਉਂਦੀ ਪਈ ਏ।
ਪਤਾ ਹੈ ਮੈਨੂੰ, ਫਿਰ ਕੱਲ੍ਹ ਨੂੰ ਚੱਲਾਂਗੇ ਨਾ, ਅੱਜ ਦਾ ਦਿਨ ਤੁਸੀਂ ਜਾਓ।
ਜੇ ਜਿਪਸੀ ਤੇ ਜਾਣਾ ਤਾਂ ਚੱਲ।
ਜਿਪਸੀ ਜਾਣੇ ਤਾਂ ਬਹਿ ਜਾ।
ਫਿਰ ਮੈਂ ਤਾਂ ਆਖਿਆ ਤਾਂ ਹੈਗਾ ਵੀਰਵਾਰ ਚੱਲਾਂਗੇ।
ਵੀਰਵਾਰ ਦੇ ਅੱਗੇ ਬੱਦਲ ਉੱਤੋਂ ਬੜੇ ਜਾਂਦੇ
ਉਹ ਬੱਦਲ ਬਣੇ ਕਾਰ ਵਾਲ ਨੂੰ, ਤੁਸੀਂ ਤਾਂ ਚਲੇ ਜਾਓ ਨਾ ਅੱਜ, ਤੁਸੀਂ ਤਾਂ ਜਾਓ।
ਕਿਹੜੇ ਜੇ ਉੱਪਰ ਏ?
ਮਗਰੇ ਅੱਪੜ ਪੈਣਾ ਹੈ।
ਕਿੰਨੇ ਵਜੇ?
ਆਪਾਂ ਮਗਰ 10, ਦੂਜੇ 12 ਵਜੇ ਟੁਰਨਾ।
12 ਵਜੇ ਤੱਕ ਕੰਮ ਕਰ ਲੈ।
ਤੇ ਆਹ ਦੂਜੀ ਮਸ਼ੀਨ ਦਾ ਉੱਥੋਂ ਲਿਆਵਾਂਗੇ ਸਮਾਨ ਸਮੂਨ, ਨਾਲ ਤੈਨੂੰ ਵਰਕਸ਼ਾਪ ਵਿਖਾ ਕੇ ਲਿਆਵਾਂਗੇ।
ਵਰਕਸ਼ਾਪ ਤੋਂ ਵੇਖੀ ਹੈ, ਬਾਕੀ ਮੈਨੂੰ ਦੱਸੋ ਮਾੜਾ ਜਿਹਾ ਕੀ ਕੁਛ ਇਹਦਾ ਲਿਆਉਣਾ ਹੈ। ਤੇ ਚਾਹ ਦਾ ਬੜਾ ਤੈਨੂੰ ਪਿਆਰ ਹੈ ਚਾਹ ਨਾਲ, ਵਾਰ-ਵਾਰ ਚਾਹ ਪੀਣਾ ਵਾਰ-ਵਾਰ।
ਤੂੰ ਹੀ ਫੜ ਲਾ।
ਇੱਧਰ ਆ ਓਏ।
ਆ ਗਲਾਸ ਲੈਣੇ ਤੇ ਗਲਾਸ ਚ ਪਾ।
ਗਰਮੀ ਬੜੀ ਹੈ ਤੇ ਇਹਨੂੰ ਅਜੇ ਨਾ ਹੀ ਨਾ ਲੈ ਤੂੰ। ਦੱਸੋ ਮਾੜਾ ਜਿਹਾ ਇਹਦੇ ਬਾਰੇ ਕੀ ਕੀ ਲੈਣਾ ਇਹਦਾ।
ਉਹਨੇ ਆਖਣਾ ਭਾਵੇਂ ਚਾਹ ਪੀ ਲਓ ਤੇ ਭਾਵੇਂ ਇਹ ਨਾ ਵਿੱਚੋਂ ਯਾਰ ਭੰਨ ਤੋੜ ਕਰਦੀ ਜ਼ਿਆਦਾ ਮਸ਼ੀਨ ਆ, ਜਿਵੇਂ ਆਹ ਕਰੈਂਕਾਂ ਟੁੱਟ ਗਈਆਂ ਜਾਂ ਸਟਾਪ ਵਕਰ ਟੁੱਟ।
ਇਹ ਹੁਣ ਛੇ ਸਟਾਪ ਕਰਨੀ ਹੈ?
ਨਹੀਂ, ਪੰਜ।
ਅੱਛਾ, ਪੰਜ।
ਪੰਜ ਹੀ।
ਮੈਂ ਆ, ਤੂੰ ਹੀ ਆ ਜਾ।
ਆ ਇੱਧਰ ਆ, ਕਿਸ਼ਤੀ ਦੀ ਸਾਈਡ ਵੇਖ, ਇਸ ਤਰ੍ਹਾਂ ਨਾਲ ਇਹ ਭੰਨ ਤੋੜ ਕਰਦੇ ਨੇ।
ਤੇ ਆ ਵਿੱਚ ਕੀ ਮੋਂਗਰੇ ਉਗਰੇ ਹਨ, ਕੀ ਉਗਰਿਆ ਪਿਆ?
ਮੋਂਗਰੇ, ਮੋਂਗਰੇ।
ਹਾਂ।
ਮੱਕੀ, ਮੱਕੀ।
ਨਹੀਂ, ਪਹਿਲੇ ਤਾਂ ਮੈਨੂੰ ਇਹ ਦੱਸੋ, ਥੋੜੀ ਜਿਹੀ ਜਾਣਕਾਰੀ ਕਿਹੜਾ ਦੇਊਗਾ ਇਹਦੇ ਬਾਰੇ? ਹੈਂ?
ਦੇ ਮਰਜ਼ੀ ਲੈ ਲੈ।
ਕਿੰਦੇ ਕੋਲ ਲਵਾਂ? ਤੂੰ ਦੇਵੇਂਗਾ?
ਡਰਾਈਵਰ ਨਹੀਂ ਆਇਆ।
ਡਰਾਈਵਰ ਨਹੀਂ ਆਇਆ।
ਡਰਾਈਵਰ ਨਹੀਂ, ਇੱਧਰ ਆ ਮਾੜਾ ਕੈਮਰੇ ਇੱਧਰ ਨਾ। ਪਹਿਲਾਂ ਤਾਂ ਇਹ ਦੱਸ ਮੈਨੂੰ ਵੀ ਇਹਦੇ ਫੁੱਟ ਫੁੱਟ ਦੇ ਵਿੱਚ ਇਹਦੇ ਮੋਂਗਰੇ ਉਗਰੇ ਪਏ ਹੈ।
ਮੱਕੀ ਹੈ।
ਇਹਨੂੰ ਤੇ ਮਸ਼ੀਨ ਹੋ ਜੇ ਇਹਦੇ ਠੱਲੀ ਆ ਮੱਕੀ ਤੋਂ, ਤੇ ਇੱਕ ਦਿਨ ਵੀ ਇਹਨੂੰ ਵੇਖਿਆ ਵੀ ਨਹੀਂ ਤੂੰ ਵੀ ਇਹਦਾ ਕੀ ਕਰਿਆ। ਦੇਖੋ ਜੀ, ਤੁਸੀਂ ਆਪ ਹੀ ਦੱਸਿਆ ਕਮੈਂਟ ਕਰਕੇ ਜ਼ਰੂਰ ਇਹਦੇ ਬਾਰੇ ਕਿ ਆਹ ਵਿੱਚ ਮੋਂਗਰੇ ਉਗਰੇ ਖੜੇ ਕਿ ਮੂਲੀਆਂ ਕਿ ਮੱਕੀ ਆ। ਆਹ ਦੇਖੋ ਕਿੱਡੀ ਕਿੱਡੀ ਹੋ ਗਈ ਤੇ ਕਿੰਨੇ ਦਿਨ ਹੋ ਗਏ ਹੋਣਗੇ ਮਸ਼ੀਨ ਰੁਕੀ ਨੂੰ, ਇਵੇਂ ਦੇ ਇਵੇਂ ਖੜੀ ਆ। ਤੇ ਇਹਨੂੰ ਮਾੜਾ ਮਾੜਾ ਸਾਫ਼ ਸਫਾਈ ਕਰਕੇ, ਕਿ ਟਾਈਮ ਹੁੰਦਾ ਤੁਹਾਡੇ ਕੋਲੇ?
ਟਾਈਮ ਨਹੀਂ ਮਿਲਿਆ ਯਾਰ।
ਵੀ ਜਾਣੀ ਕਿ ਸੌਣ ਦਾ ਟਾਈਮ ਮਿਲ ਜਾਣਾ ਆਪਾਂ ਨੂੰ 2 ਘੰਟੇ ਦੁਪਹਿਰੇ।
ਸੁੱਤੇ ਕਿੱਥੇ ਆ?
ਹੈਂ? ਦੁਪਹਿਰੇ 2 ਘੰਟੇ ਸੌਣ ਦਾ ਟਾਈਮ ਤਾਂ ਮਿਲਦਾ ਨਾ, ਤੇ ਉਹ 2 ਘੰਟੇ ਇੱਥੇ ਲਾ ਲਿਆ ਕਰੋ। ਹਾਂ।
ਇਹ ਨਾ ਮਸ਼ੀਨ ਲਾਉਣੀ ਵਰਕਸ਼ਾਪ ਤੇ।
ਉਹ ਵਰਕਸ਼ਾਪ ਲਾਣੀ ਤੇ ਉਹਨਾਂ ਥੋੜਾ ਸਾਫ਼ ਕਰਕੇ ਦੇਣੀ ਤੈਨੂੰ। ਤੁਹਾਡਾ ਕੀ ਇਰਾਦਾ ਕਿ ਵਿੱਚ ਲੈ ਉਹਨਾਂ ਵਿੱਚ ਘੁੰਮਣਾ ਘੁੰਮਣਾ, ਵਿੱਚੇ ਸਾਫ਼ ਹੋਈ ਨੀ ਕੱਪੜਾ ਕੁਪੜਾ। ਇਹ ਸਕੀਮ ਲਾਏ ਨੇ ਤੁਸੀਂ ਹਨਾ?
ਆਪੇ ਕਪੜਾ ਕਪੜਾ ਸਾਫ਼ ਹੋਈ।
ਵੀ ਵਿੱਚ ਰੇੜ੍ਹ ਕੇ ਨਾ ਜਾਣਾ ਹੁੰਦਾ ਹੈ ਤੇ ਆਪੇ ਵਿੱਚ ਸਾਫ਼ ਸੂਫ ਕਰ ਲੈਣਗੇ। ਅੱਧੀ ਤਾਂ ਸਾਫ਼ ਇਵੇਂ ਕਰ ਦੇਣੀ ਹੈ।
ਅੱਧੀ ਤਾਂ ਸਾਫ਼ ਹੋ।
ਪਜਾਮਿਆਂ ਪਜੂਮਿਆਂ ਨਾਲ ਹੀ।
ਹੋਰ।
ਤੇ ਹੋਰ ਨਾ ਕੀ ਲੈਣਾ ਤੁਸੀਂ?
ਗੱਲ ਜਿਹੜੀ ਤੈਨੂੰ ਦੱਸਣ ਲੱਗਾ।
ਦੱਸੋ, ਦੱਸੋ, ਦੱਸੋ। ਇੱਧਰ ਨੂੰ ਆਉਣਾ, ਇੱਧਰ ਨੂੰ ਮਸ਼ੀਨ ਦੇ ਵਿੱਚ, ਉੱਧਰ ਤਾਂ ਹੀ ਵਿੱਚ ਉਹ ਵਿੱਚ ਕੁਆਲਿਟੀ ਵੀ ਆਊਗੀ ਨਾ ਫਿਰ।
ਤੈਨੂੰ ਦੱਸੀ ਆ ਨਾ ਵੀ ਆ ਨਾ ਵੀ ਭੰਨ ਤੋੜ ਕਰਦੀ ਮਸ਼ੀਨ ਆ, ਇਹਦਾ ਬੈਲੈਂਸ ਨਹੀਂ ਹੈਗਾ।
ਇਹਦਾ ਕੀ ਕੀ ਭੰਨ ਤੋੜਨ ਦਾ, ਉਹਦੇ ਬਾਰੇ ਦੱਸੋ ਤੁਸੀਂ ਸਾਨੂੰ।
ਜਿਵੇਂ ਕਿਸ਼ਤੀ ਆ, ਕਿਸ਼ਤੀ ਦਾ ਕੀ ਹਾਲ ਬਣਾ ਵੇ, ਸਾਰੀ ਵੇਖ ਕਿਸ਼ਤੀ।
ਅੱਛਾ।
ਸਟਾਪ ਵਕਰ ਭੰਨ ਦਿੱਤੇ ਜਾਂ ਕਰੈਂਕ ਟੁੱਟ ਗਈ ਜਾਂ ਕੋਈ ਹੋਰ ਬੈੱਡ ਬੁੱਡ ਡੰਡਾ ਟੁੱਟ ਗਿਆ ਕਦੇ।
ਇਸ ਤਰ੍ਹਾਂ ਭੰਨ ਤੋੜ
ਵੀ ਯਾਨੀ ਥੋੜ੍ਹੀ ਭੰਨ ਤੋੜ ਕਰਦੀ। ਤੇ ਇਹਦਾ ਤੁਸੀਂ ਕਿਤੋਂ ਕਿਸੇ ਕਾਰੀਗਰ ਕੋਲ ਕਰਵਾਉਣਾ ਚਾਹੁੰਦੇ ਹੋ ਕਿ ਆਪ ਖੁਦ ਕਰਨਾ ਚਾਹੁੰਦੇ ਹੋ?
ਕੁਛ ਕਾਰੀਗਰ ਕੋਲੋਂ ਕਰਾਵਾਂ ਦੇ, ਕੁਛ ਆਪ ਕਰਾਂ ਦੇ।
ਇਹਦਾ ਕੀ ਮਤਲਬ ਫਿਰ ਕੋਈ ਨਾਲੇ ਤੁਹਾਡਾ ਕਾਰੀਗਰ ਨਾਲ?
ਜਿੰਨੀ ਕੁ ਆਪ ਨੂੰ ਜਾਣਕਾਰੀ ਓਨਾ ਕੁ ਆਪ।
ਆ ਵੀ ਜਿਹੜਾ ਉਹਨੇ ਤਾਂ ਕਰਨਾ, ਆਪਦੀ ਮਰਜ਼ੀ ਨਾਲ ਕਰਨਾ, ਜਿਹੜਾ ਆਪਾਂ ਦੱਸਣਾ ਉਹਨੂੰ ਕਿ ਵੀ ਇੱਥੋਂ ਬਾਅਦ ਨਹੀਂ ਟੁੱਟ ਭੱਜ ਹੈ ਜਾਂ ਕੁਛ ਆ ਹੈ ਵੀ ਉਹ ਕਰਾਣੀ ਤੁਸੀਂ, ਉਹਦੇ ਬਾਰੇ ਤੁਸੀਂ ਕੁਛ ਨੌਲੇਜ ਦਿਓਗੇ।
ਕੁਛ ਦੱਸਣਾ ਵੀ ਪੈਂਦਾ ਏ।
ਤੇ ਆਹ ਪੂਛ ਬਾਰੇ ਕੀ ਕਹਿਣਾ ਤੁਹਾਡਾ?
ਪੂਛ ਹੁਣ ਖਰਾਬ ਜਿਹੀ ਹੋਈ ਪਈ, ਹੋ ਸਕਦਾ ਨਵੀਂ ਸੈੱਟ ਕਰਾਵਾਂਗੇ।
ਤੇ ਮੈਂਬਰ ਸਾਹਿਬ ਲਿਖਿਆ ਇੱਥੇ, ਅੱਜ ਐਤਕੀ ਦੇ ਮੈਂਬਰ ਕਿ ਇਸ ਤੋਂ ਪਹਿਲੋਂ ਦੇ?
ਮੈਂਬਰ ਹੋ ਗਏ ਦੋ ਤਿੰਨ ਪਲਾਂਘ ਹੋਣੇ।
ਅੱਛਾ, ਜਦੋਂ ਮਸ਼ੀਨ ਲਈ ਉਦੋਂ ਤਾਜ਼ਾ ਤਾਜ਼ਾ ਸੀ, ਯਾਨੀ ਕਿ ਉਦੋਂ ਮਸ਼ੀਨ ਵੀ ਨਵੀਂ ਆ ਗਈ ਤੇ ਮੈਂਬਰ ਵੀ ਨਵੇਂ ਨਵੇਂ ਬਣੇ। ٹھیک ہے ਜੀ, ਇਹ ਉਦੋਂ ਦਾ ਹੀ, ਤਾਂ ਹੀ ਦੁਬਾਰਾ ਨਹੀਂ ਲਿਖਾਇਆ, ਨਹੀਂ ਤੇ ਕੋਸ਼ਿਸ਼ ਕਰਨਾ ਪਿੱਛੇ ਹੋਰ ਦੁਬਾਰਾ ਲਿਖਾਉਣ ਦੀ। ਉਹਦੇ ਲਿਖਾਇਆ ਜੀ ਕਰਤਾਰ ਤੇ?
ਉਹਦੇ ਜੀ ਕੋਈ ਲਿਖਾਇਆ ਹੁਣ।
ਤੈਨੂੰ ਬੜਾ ਹਾਸਾ ਆਈ ਜਾਂਦਾ ਏ।
ਨਹੀਂ, ਮੈਂ ਸਰਪੰਚ ਲਿਖਾਣਾ ਸੀ ਹੁਣ ਇਸ ਪਿੱਛੇ।
ਅੱਛਾ, ਇਹਦੇ ਬਾਅਦ ਸਰਪੰਚ ਹੈ। ਹਾਂ। ਸਰਪੰਚ ਵੀ ਵਾਹਿਗੁਰੂ ਕਰੇਗਾ, ਸਰਪੰਚ ਵੀ ਬਣ ਜਾਏ। ਬਾਕੀ ਸਰਪੰਚੀ ਕੋਈ ਫਾਇਦਾ ਨਹੀਂ ਹੈਗਾ।
ਆਪਾਂ ਇਹ ਕੰਮ ਛੁੱਟ ਜਾਣਾ ਆਪਣੇ ਕੋਲ।
ਹੋਰ ਇਹ ਤਾਂ ਮਾੜਾ ਦੱਸਿਆ ਸਾਨੂੰ, ਕੋਈ ਜਾਣਕਾਰੀ ਦਿਆ ਜਾਂਦਾ, ਕੋਈ ਐਲੀਵੇਟਰ ਦਾ ਕੁਝ ਕਰਾਉਣਾ ਜੀ ਜਾਂ ਕੋਈ।
ਐਲੀਵੇਟਰ ਕੁੱਲ ਮਿਲਾ ਕੇ ਸਹੀ ਨੇ, ਜਿਵੇਂ ਆਹ ਨਹੀਂ ਹੈਗੀਆਂ, ਆਹ ਇਹਨਾਂ ਦੇ ਬੈਲੈਂਸ, ਅੱਛਾ। ਬੈਲੈਂਸ ਹੈਗਾ ਏ, ਉਹਦੇ ਚ ਬੈਲੈਂਸ ਹੈਗਾ ਏ, ਇਹ ਚੀਜ਼ਾਂ 'ਚ ਬੈਲੈਂਸ ਹੈ ਸਾਰਾ।
ਯਾਨੀ ਕਿ ਜਿਹੜਾ ਇਹਨਾਂ ਦਾ ਸਮਾਨ ਹੈ ਨਾ, ਜਿਹੜਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਆਂਦੇ ਆ ਗੁੱਲਿਆਂ ਗੁੱਲਿਆਂ 'ਚ ਹੈਗਾ, ਇਹ ਉਹਨਾਂ ਨੇ ਆਪਦੀ ਗੁਣੀਆਂ ਦੇ ਵਿੱਚ ਕਰਕੇ ਸੱਲ ਨਹੀਂ ਕੱਢਦੇ। ਆਹੋ। ਇਹਨਾਂ ਨੇ ਸੱਲ ਤੁੱਕੇ ਨਾਲ ਹੀ ਕੱਢਣੇ ਨੇ।
ਇੱਧਰ ਪ੍ਰਾਪਰਟੀ ਵੇਖ ਬਿੱਟੂ, ਹੁਣ ਕਿੱਧਰ ਨੂੰ ਜਾਂਦਾ।
ਜਿਹੜਾ ਅਸਲੀ ਜਿਹੜਾ ਕੰਮ ਕਰਦਾ ਨਾ ਬੰਦਾ, ਉਹਨੇ ਗੁਣੀਆਂ ਵਿੱਚ ਸੱਲ ਕੱਢਣੇ, ਕੱਢਣੇ ਵੀ ਉਹਨੇ ਪੂਰੇ ਪੂਰੇ ਆ ਕਿ ਵੀ ਇਹਦੀ ਸੈੱਟ ਸਿੱਧੀ ਜਾਵੇ। ਇਹ ਖੁੱਲ੍ਹੇ ਨੇ, ਇਹਦੇ ਚ ਕੋਈ ਨਟ ਛੋਟਾ ਪੈ ਗਿਆ ਤੇ ਇਹਨੇ ਕੀ ਹੋਇਆ, ਰਬੜ ਨੇ ਕਿੱਧਰ ਨੂੰ ਚਲੇ ਜਾਣਾ।
ਓਏ, ਇਹ ਜਦੋਂ ਲਾਉਂਦੇ ਨਹੀਂ ਆ ਗੁੱਲੀ, ਹੁਣ ਗੁੱਲੀ ਨੀਵੀਂ ਲੱਗੀ ਹੋਈ ਹੈ, ਗੁੱਲੀ ਥੋੜ੍ਹੀ ਚੱਕ ਕੇ ਲੱਗੀ ਨਹੀਂ ਤੇ ਬਸ ਇਹੀ ਸੈੱਟ ਸੀਗਾ।
ਤੇ ਤੂੰ ਇੱਕ ਸਾਲ ਕੀਤਾ ਨਹੀਂ ਹੁੰਦਾ ਮਾੜਾ ਜਿਹਾ?
ਕਿੱਥੇ, ਉਦੋਂ ਨਹੀਂ।
ਮਾੜਾ ਮੋਟਾ ਪੰਗੇ ਲੈ ਤੇ ਗਏ ਸੀ। ਉਹ ਜੀ ਵੀਡੀਓ ਹੈਗੀ ਆਪਣੀ ਯੂਟਿਊਬ ਤੇ। ਹੈਗੀ ਇਹ ਵੀਡੀਓ ਜੀ?
ਉਹ ਹੈਗੀ ਤੇ ਫਿਰ ਕੀ ਏ?
ਹੁਣ ਬਈ ਥੋੜ੍ਹਾ ਜਿਹਾ ਗਰਮ ਹੋ ਕੇ ਬੋਲਿਆ, ਫਿਰ ਕੀ ਏ? ਵੀ ਹੁਣ ਕਰਾਉਣਾ ਤਾਂ ਹੈਗਾ ਹੀ ਆਪਾਂ, ਇਹ ਤਾਂ ਭਾਵੇਂ ਆਪ ਕਰੀ ਹੁਣ। ਤੇ ਅੱਗੇ ਤੋਂ ਕੀਤਾ, ਦੋ ਸੀਜ਼ਨ ਚੱਲ ਵੀ ਤੇ ਗਿਆ ਕਿ ਨਹੀਂ?
ਚੱਲ ਗਈ ਏ, ਉਸ ਤਰ੍ਹਾਂ 2 ਸਾਲ ਚੱਲ ਗਈ ਏ, ਚਾਰ ਸੀਜ਼ਨ ਵਧੀਆ ਚੱਲ ਗਈ ਏ।
ਤੇ ਹੁਣ ਜੇ ਤੁਸੀਂ ਹੋਰ ਥੋੜ੍ਹੀ ਮਿਹਨਤ ਕਰਦੇ ਤੇ
ਥੋੜ੍ਹੀ ਜਿਹੀ ਹੋਰ ਮਿਹਨਤ ਕਰ ਲਈ ਫਿਰ ਉਹਦੇ ਟਿਕ ਜਾਂਦੀ ਵਧੀਆ।
ਹਾਂ। ਤੇ ਹੋਰ ਕੋਈ ਐਲੀਵੇਟਰ ਨਾਲ ਕਹਿੰਦੇ ਸਟੀਲ ਹੀ, ਬੱਬੂ ਕਹਿੰਦਾ ਸਟੀਲ ਹੀ ਬਣਵਾਣੇ ਆ।
ਨਹੀਂ, ਨਹੀਂ, ਅਜੇ ਨਹੀਂ ਕਰਾਣੇ।
ਹੈਂ?
ਮੂੰਗੀ ਵਾਸਤੇ ਕਢਾਵਾਂਗੇ।
ਅਜੇ ਨਹੀਂ ਕਰਾਣੇ, ਬਾਰੀ ਬੂਰੀ ਭਾਵੇਂ ਕਢਾ
ਬਾਰੀਆਂ ਕਢਾਵਾਂਗੇ ਦੋ।
ਬਾਹਰਲੀ ਸਾਈਡ ਤੋਂ? ਹਾਂ। ਇਹ ਤਾਂ ਤੁਸੀਂ ਆਪ ਹੀ ਫਿਰ ਕੱਢ ਸਕਦੇ ਹੋ, ਇੱਥੇ ਪੱਤੀ ਲੱਗਣੀ ਆ।
ਓਕੇ, ਕਾਰੀਗਰ।
ਇਹ ਤਾਂ ਕਬਜ਼ਾ ਲਵਾ ਦਾਂਗੇ ਯਾਰ, ਇੰਨਾ ਵੱਢ ਕੇ ਨਾ ਇੱਥੇ।
ਇੱਕ ਆਹ ਗੇਅਰ ਲਿਆਉਣਾ, ਪੰਜ ਗੇਅਰ। ਅੱਗੇ ਚਾਰ ਗੇਅਰ ਏ।
ਕਿਹਦਾ, ਇਹਦਾ?
ਹਾਂ, ਕੰਮ ਸੁੱਤਰ ਆ ਗਿਆ ਤਾਂ।
ਪੰਜ ਕੇ ਫਿਰ ਲੀਵਰ ਇੱਕ ਹੋਰ ਲਾਉਣਾ ਪਊਗਾ ਨਾਲ।
ਉਹ ਲਵਾਵਾਂ ਤਾਂ ਹੀ ਲੀਵਰ ਲੂਵਰ ਨਵੇਂ ਬਣਾਵਾਂਗੇ, ਤੈਨੂੰ ਦੱਸਿਆ ਲੀਵਰ ਸੈਟਿੰਗ ਨਵੀਂ ਕਰਾਵਾਂਗੇ।
ਆਹ ਗੱਡੀ ਲੈ ਕੇ ਜਾ ਰਹੇ ਹੋ ਬੱਬੂ?
ਹਾਂ, ਹਾਂ, ਉਹ ਤਾਂ ਪਿਛਲੇ ਪਾਸੇ। ਇਹ ਪਾਣੀ ਇਹਦੇ ਚ ਸਗੋਂ ਅੱਗੇ ਰੱਖ ਦੇ ਉੱਥੇ ਵਧੀਆ।
ਅੱਗੇ ਰੱਖ ਲੈ।
ਹਾਂ। ਆਹ ਗੱਡੀ ਲੈ ਕੇ ਜਾ ਰਹੇ ਆਪਾਂ।
ਬਸ ਠੀਕ ਹੈ, ਮੇਰੀ ਗੱਲ ਸੁਣਨ ਵਾਲੇ। ਰਾਹ 'ਚ ਤੁਸੀਂ ਲੜਦੇ ਨੇ ਕਿ ਜਾਏ ਮੈਂ ਚਲਾਣੀ, ਮੈਂ ਚਲਾਣੀ, ਮੈਂ ਚਲਾਣੀ, ਤੂੰ ਆਖੇ ਮੈਂ ਚਲਾਣੀ ਹੈ। ਇੱਕ ਜਣਾ ਜਿਹੜਾ ਚਲਾਇਆ, ਅੱਧੀ ਵਾਟ ਉਹ ਚਲਾ ਲਓ ਜੇ, ਅੱਧੀ ਵਾਟ ਉਹ ਚਲਾ ਲਓ ਜੇ।
ਹੋਰ।
ਠੀਕ ਹੈ ਕਿ ਨਹੀਂ? ਕਿ ਰਾਹ 'ਚ ਸਟੋਰੀਆਂ ਪਾਉਂਦੇ ਜੇ, ਮੈਂ ਚਲਾਣੀ, ਹੁਣ ਮੈਨੂੰ ਬਹਿਣ ਦਿੱਤੇ, ਤੂੰ ਮੇਰੀ ਬਣਾ ਵੀਡੀਓ।
ਇਹ ਟਰਾਲੀ ਹੁਣ ਬਣਾਈ ਆ?
ਟਰਾਲੀ ਆ ਆਪਣੇ ਕਈਆਂ ਦੀ, ਪ੍ਰੀਤ ਵਾਲਿਆਂ ਦੀ।
ਚਲੋ ਫਿਰ ਕੱਢ ਪਿੱਛੇ। ਇਹ ਜੀ ਆਂਦੀ ਯਾਰ, ਕਹਿੰਦੇ ਆ ਸਮਾਨ ਲੈ ਕੇ ਆਵਾਂ, ਸਟਾਪ ਵਾਕਰ ਵਗੈਰਾ, ਕੋਈ ਹੋਰ ਸ਼ਾਫਟਾਂ ਸ਼ੂਫਟਾਂ ਆ ਮਸ਼ੀਨ ਦਾ ਲੈ ਕੇ ਆਉਣਾ ਇਹਨਾਂ ਨੇ ਮਥਾੜੂ ਦਾ। ਹੈਂ?
ਲੋਡ ਕਰ ਕੇ ਫਿਰ ਵੀਡੀਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਗੇ ਵੈਸੇ ਪਾਈ
ਦੋ ਮਸ਼ੀਨਾਂ ਸਮਾਨ ਹੋਣਾ।
ਉੱਥੋਂ ਤੇ ਫਿਰ ਮੈਂ ਵੀ ਜਾਣਾ, ਮੈਂ ਫਿਰ ਉਹਦੀ ਬਲੈਰੋ ਲਈ ਜਾਵਾਂਗਾ, ਹੋਰ ਕੀ ਆ। ਮੈਂ ਫਿਰ ਬਾਅਦ ਚ ਲੈ ਆਵਾਂਗਾ, ਤੁਸੀਂ ਤਾਂ ਇੱਕ ਵਾਰ ਲਿਆਓ। ਉਹ ਝੰਡਾ ਤਾਂ ਲਾ ਲਓ ਅੱਗੇ। ਤੇ ਅੱਜ ਦਾ ਬਾਈ ਜੀ ਆਪਣਾ ਇੰਨਾ ਹੀ ਵਲੌਗ ਆ, ਤੇ ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵੱਸਦੇ ਰਹੋ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਕਹਿਣਾ ਚਾਹੁੰਦੇ ਵੀ ਅੱਜ ਦਾ ਇੰਨਾ ਹੀ ਵਲੌਗ ਹੈ ਸਾਡਾ ਜੋ ਬਣ ਗਿਆ ਹੈ। ਹਾਂ। ਇਸ ਤੋਂ ਅੱਗੇ ਨਵੀਂ ਵੀਡੀਓ 'ਚ ਕਿਤੇ ਤੁਹਾਨੂੰ
ਹਾਂ, ਤੇ ਬਾਕੀ ਜੀ ਅਸੀਂ ਜਾ ਰਹੇ ਹਾਂ ਨਾਭੇ 'ਚ, ਤੇ ਉੱਥੇ ਜੀ ਤੁਹਾਨੂੰ
ਪਹਿਲਾਂ ਅਸੀਂ ਚੱਲੇ ਆਂ ਖੇਤ, ਖੇਤ ਹਾਂ, ਖੇਤ।
ਖੇਤ ਵੀ? ਉੱਥੇ ਵੀ ਹੋ ਗਿਆ ਖੇਤ।
ਉੱਥੇ ਵੇਖ ਕੇ ਆਉਣੇ, ਕੱਲ ਟੋਬਾ ਟੂਬਾ ਆਇਆ, ਮੀਂਹ ਬਾਰਿਸ਼ ਬੜੀ ਪਈ।
ਤੇ ਬਾਕੀ ਜੀ, ਉੱਥੇ ਜਾ ਕੇ ਫਿਰ ਆਪਾਂ ਜਿੱਥੋਂ ਸਮਾਨ ਲੈਣਾ, ਤੁਹਾਨੂੰ ਡਿਟੇਲ ਦਿਆਂਗੇ ਕੱਲੀ ਕੱਲੀ ਜਗ੍ਹਾ ਦੀ ਵੀ ਕਿੱਥੋਂ ਲੈਣਾ, ਕੀ ਹਿਸਾਬ ਕਿਤਾਬ ਹੈ। ਤੇ ਹੁਣ ਤੁਹਾਨੂੰ ਆਪਾਂ ਉੱਥੇ ਫੈਕਟਰੀ ਦਿਖਾਵਾਂਗੇ, ਅਗਲੇ ਵਲੌਗ 'ਚ ਜ਼ਰੂਰ ਦੇਖਿਆ ਜੇ। ਤੇ ਮੇਰੇ ਵੀਰ ਜਿਹੜੇ ਸਬਸਕ੍ਰਾਈਬ ਵਗੈਰਾ ਨਹੀਂ ਕਰਦੇ, ਸਬਸਕ੍ਰਾਈਬ ਵੀ ਕਰ ਰਹੇ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੇ ਚੰਗੀ ਲੱਗੇ ਤਾਂ।